ਬੜਾ ਸੀਰੀਅਸ ਕੰਸਰਨ ਹੈ ਅੱਜ ਵਿਧਾਨ ਸਭਾ ਦੇ ਅੰਦਰ ਪੰਜਾਬ ਦੀ, ਜੋ ਪਿਛਲੇ ਦਿਨੀ ਪੰਜਾਬ ਦੇ ਅੰਦਰ ਫਲੱਡ ਆਏ ਨੇ, ਉਹਨਾਂ ਨੂੰ ਲੈ ਕੇ ਅੱਜ ਚਰਚਾ ਹੋਣੀ ਹੈ। ਬੜਾ ਸੀਰੀਅਸ ਕੰਸਰਨ ਹੈ। ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੇ ਜਿਹੜੇ ਜਾਇਦਾਦ ਸੀ ਵਿਚਾਰਿਆਂ ਦੀ, ਚਾਹੇ ਉਹ ਪੈਸੇ ਦੇ ਰੂਪ 'ਚ ਰੱਖੀ ਹੋਈ ਸੀ, ਚਾਹੇ ਫਸਲ ਦੇ ਰੂਪ 'ਚ ਸੀ, ਉਹ ਸਾਰੀ ਖਰਾਬ ਹੋ ਗਈ, ਉਹ ਰੁੜ ਗਈ। ਪੇਟੀਆਂ 'ਚ ਪਿਆ ਸਮਾਨ, ਟਰੰਕਾਂ 'ਚ ਪਿਆ ਸਮਾਨ ਗਲ ਗਿਆ, ਖਰਾਬ ਹੋ ਗਿਆ। ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਖੇਤਾਂ 'ਚ ਰੇਤ ਚੜ ਗਈ। ਮਸ਼ੀਨਰੀ, ਚਾਹੇ ਕਿਸੇ ਕੋਲ ਸਕੂਟਰ ਸੀ, ਮੋਟਰਸਾਈਕਲ ਸੀ, ਕਿਸੇ ਕੋਲ ਟਰੈਕਟਰ ਸੀ, ਕਾਰ ਸੀ, ਉਹ ਦਸ ਦਸ ਫੁੱਟ ਟੋਇਆਂ 'ਚ ਦਬ ਗਈ। ਇਹ ਬੜੇ ਸੀਰੀਅਸ ਕੰਸਰਨ ਨੇ। ਸੋ ਅੱਜ ਉਹਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਬੜੀ ਇੱਕ ਚਰਚਾ ਹੋਣੀ ਚਾਹੀਦੀ ਹੈ। ਪਰ ਦੁੱਖ ਨਾਲ ਕਹਿਣਾ ਪੈ ਰਿਹਾ, ਮਾਯੂਸੀ ਨਾਲ ਕਹਿਣਾ ਪੈ ਰਿਹਾ ਕਿ ਜਿਹੜੀਆਂ ਵਿਰੋਧੀ ਧਿਰਾਂ ਨੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਸਵਾਏ ਇੱਕ ਝੂਠੀ ਰਾਜਨੀਤੀ ਚਮਕਾਉਣ ਤੋਂ, ਸਵਾਏ ਦੂਸ਼ਣ ਲਾਉਣ ਤੋਂ, ਚਾਂਦਮਾਰੀਆਂ ਕਰਨ ਤੋਂ ਔਰ ਆਪਣੀ ਸਿਆਸੀ ਰੋਟੀਆਂ ਸੇਕਣ ਤੋਂ, ਅੱਜ ਦੀ ਡੇਟ 'ਚ ਉਹਨਾਂ 'ਚੋਂ ਕੋਈ ਸੀਰੀਅਸ ਕੰਸਰਨ ਨਹੀਂ ਨਜ਼ਰ ਆ ਰਿਹਾ। ਬੀਤੇ ਦਿਨੀ ਜਦੋਂ ਸ਼ੁੱਕਰਵਾਰ ਨੂੰ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀ ਤਾਂ ਲੀਡਰ ਆਫ ਓਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਉਹ ਉੱਥੇ ਬੈਠ ਕੇ ਐਨੀ ਸੀਰੀਅਸ ਟਾਕ ਦੇ ਵਿੱਚ ਵੀ ਗੌਸਿਪਸ ਕਰ ਰਹੇ ਸੀ, ਹੱਸ ਰਹੇ ਸੀ, ਜਿਹੜਾ ਕਿ ਇੱਕ ਬੜੀ ਚਿੰਤਾ ਦਾ ਵਿਸ਼ਾ ਹੈ ਕਿ ਜਿਨ੍ਹਾਂ ਨੇ ਸਾਰੀ ਸਾਰੀ ਜ਼ਿੰਦਗੀਆਂ ਸਿਆਸਤਾਂ 'ਚ ਲਾਤੀਆਂ ਹੋਣ, ਉਹ ਹੱਸਣ ਬੈਠ ਕੇ ਅੰਦਰ ਵਿਧਾਨ ਸਭਾ ਦੇ ਅੰਦਰ ਇੰਨੇ ਸੀਰੀਅਸ ਕੰਸਰਨ ਦੇ ਵਿੱਚ, it's a very serious matter. ਔਰ ਦੂਸਰੇ ਪਾਸੇ ਅੱਜ ਭਾਜਪਾ, ਭਾਰਤੀ ਜਨਤਾ ਪਾਰਟੀ, ਜਿਹੜੀ ਕਿ ਆਪਣੇ ਆਪ ਨੂੰ ਕੇਂਦਰ ਦੇ ਵਿੱਚ ਰਾਜ ਕਰਦੀ ਪਾਰਟੀ ਦੱਸਦੀ ਹੈ, ਉਹ ਪਾਰਟੀ ਅੱਜ ਕਹਿੰਦੀ ਅਸੀਂ ਵੱਖਰੀ ਵਿਧਾਨ ਸਭਾ ਚਲਾਉਣੀ ਹੈ। ਇਹ ਕਿੱਡੀ ਸ਼ਰਮ ਦੀ ਗੱਲ ਹੈ। ਜਦ ਕਿ ਹੋਣਾ ਇਹ ਚਾਹੀਦਾ ਸੀ, ਸਭ ਤੋਂ ਵੱਡੀ ਗੱਲ ਕਿ ਅੱਜ ਭਾਜਪਾ ਦੇ ਬੰਦਿਆਂ ਨੂੰ ਅੰਦਰ ਬੈਠਣਾ ਚਾਹੀਦਾ ਸੀ। ਇਹਨਾਂ ਦੇ ਵੈਦਰ ਫੋਰਕਾਸਟ ਕਿਵੇਂ ਝੂਠੇ ਨਿਕਲ ਗਏ, ਕਿਵੇਂ ਇਹਨਾਂ ਦੇ ਵੈਦਰ ਫੋਰਕਾਸਟ ਤੋਂ ਤਿੰਨ ਗੁਣਾ ਵੱਧ ਮੀਂਹ ਪੈ ਗਿਆ, ਕਿਵੇਂ ਕਲਾਊਡ ਬਰਸਟ ਹੋ ਗਏ, ਕਿਵੇਂ ਕੁਦਰਤ ਨਾਲ ਛੇੜਖਾਨੀ ਹੋ ਗਈ। ਅੱਜ ਇਹ ਬੜੇ ਸੀ ਜਿਨ੍ਹਾਂ ਤੇ ਡਿਸਕਸ ਹੋਣੀ ਚਾਹੀਦੀ ਸੀ। ਪਰ ਦੁੱਖ ਨਾਲ ਕਹਿਣਾ ਪੈ ਰਿਹਾ, ਅੱਜ ਵੀ ਜਿਹੜੀ ਇਹ ਕੇਂਦਰ 'ਚ ਰਾਜ ਕਰਦੀ ਸਰਕਾਰ ਭਾਜਪਾ, ਅੱਜ ਵੀ ਇਹਨਾਂ ਦੀ ਸੀਰੀਅਸਨੈਸ ਨਜ਼ਰ ਨਹੀਂ ਆ ਰਹੀ। ਕੁਝ ਡੇਟੇ ਮੈਂ ਅੱਜ ਲੈ ਕੇ ਆਇਆ ਜਿਹੜੇ ਤੁਹਾਡੇ ਨਾਲ ਮੈਂ ਸਾਂਝੇ ਕਰਨੇ ਨੇ। ਦੇਖੋ, ਜੇ ਸਿਆਸੀ ਗੱਲਾਂ ਇੱਕ ਪਾਸੇ ਛੱਡ ਦਈਏ, ਹੁਣ ਅੱਜ ਹੀ ਅਸੀਂ ਵੀ ਇਹ ਜਿਹੜੇ ਬਾਰ-ਬਾਰ ਫਲੱਡ, ਕਦੇ ਸੋਕਾ, ਕਦੇ ਇਹ ਕਲਾਊਡ ਬਰਸਟ ਹੋ ਜਾਣੇ, ਇਹ ਕਿਉਂ ਆ ਰਹੇ ਨੇ? ਦਰਅਸਲ ਕੁਝ ਆંકੜੇ ਮੈਂ ਲੈ ਕੇ ਆਇਆ, ਇਹਦੇ ਚੋਂ ਮੈਂ ਇੱਕੇ ਤੁਹਾਨੂੰ ਗੱਲ ਸ਼ੇਅਰ ਕਰਦਾ। ਚੀਨ ਦੇ ਵਿੱਚ ਇੱਕ ਡੈਮ ਬਣੀ ਹੈ ਜਿਹਦਾ ਨਾਂ ਥ੍ਰੀ ਗੋਰਜੀਅਸ ਡੈਮ ਹੈ। ਉੱਨੀ ਸੌ ਚੁਰਾਨਵੇਂ ਚ ਇਹਦੀ ਸਟਾਰਟਿੰਗ ਹੋਈ ਸੀ, ਦੋ ਹਜ਼ਾਰ ਤਿੰਨ ਦੇ ਵਿੱਚ ਇਹ ਕੰਪਲੀਟ ਹੋਇਆ ਡੈਮ। ਇਹ ਜਿਹੜੀ ਰਿਵਰ ਹੈ, ਇਹ ਯੈਂਗਟਜ਼ੀ ਰਿਵਰ ਹੁਬਈ ਚ ਬਣੀ ਹੋਈ ਹੈ। ਲਾਰਜੈਸਟ ਡੈਮ ਕਹਿੰਦੇ ਨੇ ਇਹਨੂੰ ਵਰਲਡ ਦੀ।
ਇਸ ਡੈਮ ਦੇ ਵਿੱਚ ਜਿਹੜਾ ਇਹਦਾ ਰਿਜ਼ਰਵਾਇਰ ਹੈ, ਉਨਤਾਲੀ ਪੁਆਇੰਟ ਤਿੰਨ cubic metre, ਉਨਤਾਲੀ trillion KG water ਦਾ ਇਹਦਾ ਰਿਜ਼ਰਵਾਇਰ ਹੈ। ਤੁਹਾਨੂੰ ਪਤਾ ਇਹਦੇ ਬਣਾਉਣ ਨਾਲ ਕੀ ਹੋਇਆ? ਇਹਦੇ ਬਣਾਉਣ ਨਾਲ ਹੋਇਆ ਕੀ ਹੈ? ਇਹ ਕਿੱਡਾ ਸੀਰੀਅਸ ਕੰਸਰਨ ਹੈ। ਇਹਦੇ ਬਣਾਉਣ ਦੇ ਨਾਲ ਸਾਡੀ ਧਰਤੀ ਦਾ ਐਕਸੀਅਲ ਜਿਹੜਾ ਐਕਸਿਸ ਸੀ ਸਾਡੀ ਧਰਤੀ ਦਾ, ਉਹ ਅਨਬੈਲੈਂਸਡ ਹੋ ਗਿਆ, ਜਿਹਦੇ ਨਾਲ ਜ਼ੀਰੋ ਪੁਆਇੰਟ ਛੇ ਮਾਈਕਰੋ ਸੈਕਿੰਡਸ ਪਰ ਡੇ ਦੀ ਧਰਤੀ ਦੀ ਰਫ਼ਤਾਰ ਹੈ ਜਿਹੜੀ ਸਲੋ ਹੋ ਗਈ। ਇੱਕ ਦਿਨ 'ਚ ਜ਼ੀਰੋ ਪੁਆਇੰਟ ਛੇ ਮਾਈਕਰੋ ਸੈਕਿੰਡ ਧਰਤੀ ਦੀ ਰਫ਼ਤਾਰ ਸਲੋ ਕਰਤੀ ਇਹਨੇ, ਕਿਉਂਕਿ ਅਨਬੈਲੈਂਸਡ ਕਰਤਾ। ਔਰ ਇਹ ਜਦੋਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਇਹ ਟਾਈਮ ਜੁੜਦਾ ਜਾਂਦਾ, ਜੁੜਦਾ ਜਾਂਦਾ, ਜੁੜਦਾ ਜਾਂਦਾ, ਇਹਨੇ ਪੂਰੇ ਦੇ ਪੂਰੇ ਕਲਾਈਮੈਟਿਕ ਸਿਸਟਮ ਨੂੰ ਚੇਂਜ ਕਰਤਾ, ਜਿਹਦੇ ਕਰਕੇ ਇਸ ਏਰੀਏ ਦੇ ਵਿੱਚ ਅਨਐਕਸਪੈਕਟਡ ਰੂਪ ਦੇ ਵਿੱਚ ਇਹ ਸਾਰੀਆਂ ਕਲੈਮਿਟੀਜ਼ ਹੋ ਰਹੀਆਂ ਨੇ। ਕਰਨਾ ਕੀ ਚਾਹੀਦਾ? ਕਰਨਾ ਤਾਂ ਇਹ ਚਾਹੀਦਾ, ਸਾਰੇ ਦੇਸ਼ਾਂ ਨੂੰ ਸਿਰ ਜੋੜ ਕੇ ਬੈਠ ਕੇ ਦੇਖਣਾ ਚਾਹੀਦਾ ਕਿ ਕੁਦਰਤ ਦੇ ਨਾਲ ਐਡੀ ਵੱਡੀ ਛੇੜਖਾਨੀ ਨਾ ਕਰੀਏ। ਜੇ ਇਹਨਾਂ ਡੈਮਾਂ ਦੀ ਐਡੇ ਐਡਿਆਂ ਦੀ ਜ਼ਰੂਰਤ ਹੁੰਦੀ ਤਾਂ ਕੁਦਰਤ ਪਰਮਾਤਮਾ ਹੀ ਬਣਾ ਦਿੰਦਾ। ਪਰਮਾਤਮਾ ਨੇ ਰਿਜ਼ਰਵਾਇਰ ਦੀ ਤੌਰ ਤੇ ਝੀਲਾਂ ਬਣਾਈਆਂ। ਤੁਸੀਂ ਥੋੜੀ ਬਹੁਤ ਇਰੀਗੇਸ਼ਨ ਲਈ ਬਣਾਉਣੀਆਂ ਸੀ, ਥੋੜੀ ਬਹੁਤ ਬਣਾ ਲੈਂਦੇ। ਤੁਸੀਂ ਕੋਈ ਵਾਟਰ ਨੂੰ ਚੈਨਲਾਈਜ਼ ਕਰਨਾ ਸੀ, ਕਰ ਲੈਂਦੇ। ਇੰਨਾ ਇੰਨਾ ਪਾਣੀ ਤੁਸੀਂ ਧਰਤੀ ਦੇ ਉੱਤੇ ਸਟੋਰ ਕਰ ਰਹੇ ਹੋ। ਪਰਮਾਤਮਾ ਨਾ ਕਰੇ ਕੱਲ ਨੂੰ ਜਿਹੜਾ ਧਰਤੀ ਦਾ ਇਹ ਬੈਲੈਂਸ ਇੰਬੈਲੈਂਸ ਹੋ ਰਿਹਾ, ਕੋਈ ਇਸ ਤੋਂ ਵੀ ਵੱਡਾ ਡਿਜ਼ਾਸਟਰ ਹੋ ਜਾਵੇ, ਕੋਈ ਡੈਮ ਦੇ ਵਿੱਚ ਕੋਈ ਡਿਜ਼ਾਸਟਰ ਹੋ ਜਾਵੇ, ਕੌਣ ਜ਼ਿੰਮੇਵਾਰ ਹੈ? ਮਨੁੱਖ ਨੇ ਐਸੀ ਛੇੜਖਾਨੀ ਕੀਤੀ ਹੈ ਕੁਦਰਤ ਦੇ ਨਾਲ, ਕਿੱਥੇ ਤਾਂ ਚਰਨੋਬਾਈਲ ਵਰਗਾ ਡਿਜ਼ਾਸਟਰ, ਕਿੱਥੇ ਅੱਜ ਐਡੇ ਐਡੇ ਫਲੱਡ ਜਿਹੜੇ ਆ ਰਹੇ ਨੇ ਇਹ ਡਿਜ਼ਾਸਟਰ, ਕੌਣ ਜ਼ਿੰਮੇਵਾਰ ਹੈ? ਇਹਨੂੰ ਕੌਣ ਦੇਖੂਗਾ? ਅੱਜ ਇੱਕ ਸੀਰੀਅਸ ਕੰਸਰਨ ਦੀ ਜ਼ਰੂਰਤ ਸੀ। ਅੱਜ ਵਿਧਾਨ ਸਭਾ ਦੇ ਅੰਦਰ ਜੇ ਵਿਰੋਧੀ ਧਿਰਾਂ ਟਿਕ ਕੇ ਬਹਿੰਦੀਆਂ, ਆਰਾਮ ਨਾਲ ਬਹਿੰਦੀਆਂ, ਇਹ ਤੇ ਡਿਸਕਸ ਕਰਦੀਆਂ, ਤਾਂ ਮੈਨੂੰ ਲੱਗਦਾ ਆਪਾਂ ਕਿਸੇ ਸਿੱਟੇ ਤੇ ਕਿਸੇ ਹੱਲ ਤੇ ਪਹੁੰਚ ਸਕਦੇ। ਪਰ ਅੱਜ ਦੀ ਤਰੀਕ 'ਚ ਚਾਹੇ ਅੰਦਰ ਰਾਜ ਕਰਦੀ ਕੇਂਦਰ 'ਚ ਭਾਜਪਾ ਹੈ। ਔਰ ਮੈਂ ਇੱਕ ਗੱਲ ਉਰੋਂ ਹੋਰ ਕੰਪਲੀਟ ਕਰਦਾ, ਮੇਰੀ ਲਾਸਟ ਗੱਲ ਹੈ, ਮੈਂ ਇਹ ਗੱਲ ਜ਼ਰੂਰ ਦੱਸਣੀ ਚਾਹੁੰਦਾ, ਇਸ ਤੋਂ ਵੀ ਵੱਡੀ ਗੱਲ, ਕੇਂਦਰ ਨੇ ਇੱਕ ਨਵਾਂ ਸ਼ੋਸ਼ਾ ਛੱਡਿਆ। ਉਹ ਸ਼ੋਸ਼ਾ ਕੀ ਹੈ ਕਿ ਜੀ ਕਹਿੰਦੇ ਅਸੀਂ ਪੈਸੇ ਡਾਇਰੈਕਟ ਪਾਵਾਂਗੇ। ਕੋਈ ਕਾਨੂੰਨ, ਕੋਈ ਇਹਨਾਂ ਨੂੰ ਡੈਮੋਕ੍ਰੇਸੀ ਨਹੀਂ ਅਲਾਉ ਕਰਦੀ ਕਿ ਤੁਸੀਂ ਸਿੱਧੇ ਹਸਤਕਸ਼ੇਪ ਕਰ ਸਕੋ। ਜੇ ਇੱਕ ਰੁਪਈਆ ਵੀ ਕੇਂਦਰ ਨੇ ਖਰਚ ਕਰਨਾ ਹੈ ਤਾਂ ਫਸਟ ਆਫ ਆਲ ਉਹਦੀ ਨੋਡਲ ਅਥਾਰਟੀ ਹੈ ਜਿਹੜੀ ਹਮੇਸ਼ਾ ਸਟੇਟ ਹੁੰਦੀ ਹੈ। ਨੰਬਰ ਦੋ, ਕਿਆ ਤੁਸੀਂ ਦੇਣਾ ਚਾਹੁੰਦੇ ਹੋ ਜਾਂ ਨਹੀਂ ਦੇਣਾ ਚਾਹੁੰਦੇ ਪੈਸੇ, ਇਹ ਵੀ ਇੱਕ ਸਭ ਤੋਂ ਵੱਡਾ ਕੰਸਰਨ ਹੈ। ਉਹਦਾ ਕਾਰਨ ਕੀ ਹੈ?
ਜਦੋਂ ਤਾਂ ਦੇਸ਼ ਨੂੰ ਅੰਨ ਦੀ ਜ਼ਰੂਰਤ ਸੀ, ਅੱਜ ਵੀ ਇਸ ਰਿਕਾਰਡ ਦੇ ਵਿੱਚ ਲਿਖਿਆ ਹੋਇਆ ਹੈ ਕਿ ਵੀਹ ਪਰਸੈਂਟ ਵੀਟ ਅੱਜ ਵੀ ਭਾਰਤ ਦਾ ਪੰਜਾਬ ਪੈਦਾ ਕਰਦਾ ਹੈ, ਬਾਰਾਂ ਪਰਸੈਂਟ ਅੱਜ ਵੀ ਰਾਈਸ ਜਿਹੜਾ ਹੈ ਪੂਰੇ ਭਾਰਤ ਦਾ ਪੰਜਾਬ ਪੈਦਾ ਕਰਦਾ। ਜੇ ਅੱਜ ਕਿਤੇ ਵੀਟ ਦੀ ਜਾਂ ਰਾਈਸ ਦੀ ਜ਼ਰੂਰਤ ਆ ਪੰਜਾਬ, ਅੱਜ ਕੁਰਬਾਨੀਆਂ ਦੀ ਜ਼ਰੂਰਤ ਹੈ ਪੰਜਾਬ। ਅੱਜ ਵੀ ਕਾਲੇ ਪਾਣੀ ਜਾ ਕੇ ਅੰਡਮਾਨ ਨਿਕੋਬਾਰ ਚੈੱਕ ਕਰ ਲਓ, ਜੇ ਸਿਲਾਂ ਦੇ ਉੱਤੇ ਨਾਮ ਲਿਖਿਆ ਹੋਇਆ ਤਾਂ ਸੌ ਪਰਸੈਂਟ ਪੰਜਾਬੀਆਂ ਦਾ ਕੁਰਬਾਨੀਆਂ ਲਈ, ਤੇ ਜੇ ਅਸੀਂ ਆਪਣਾ ਹੱਕ ਮੰਗੀਏ ਤਾਂ ਤੁਸੀਂ ਹੁੰਨੇ ਕੌਣ ਹੋ? ਕਮਾਲ ਦੀ ਗੱਲ ਹੈ, ਐਡੀ ਦੋਹਰੀ ਰਾਜਨੀਤੀ ਇਹ ਕਿਵੇਂ ਹੋ ਸਕਦਾ? ਮੱਖਣ ਚੋਂ ਕੱਢ ਕੇ ਬਾਲ ਵਾਂਗ ਅੱਜ ਪੰਜਾਬੀਆਂ ਨੂੰ ਤੁਸੀਂ ਬਾਹਰ ਮਾਰ ਰਹੇ ਹੋ। ਪੰਜਾਬ ਆਪਣਾ ਹੱਕ ਮੰਗਦਾ, ਭੀਖ ਨਹੀਂ ਮੰਗਦਾ। ਕਿਉਂ? ਕਿਉਂਕਿ ਜੇ ਅਠਾਰਾਂ ਪਰਸੈਂਟ ਜੀਐਸਟੀ ਭਰਦੇ ਆ ਤਾਂ ਨੌਂ ਪਰਸੈਂਟ ਜੀਐਸਟੀ ਕੇਂਦਰ ਲੈ ਜਾਂਦਾ। ਡਾਇਰੈਕਟ ਇਨਡਾਇਰੈਕਟ ਤਰੀਕੇ ਦੇ ਨਾਲ ਟੈਕਸਸ ਦੇ ਰੂਪ 'ਚ ਕੇਂਦਰ ਪੈਸਾ ਇਕੱਠਾ ਕਰਕੇ ਲੈ ਜਾਂਦਾ, ਤੇ ਸਾਡਾ ਹੀ ਪੈਸਾ ਸਾਨੂੰ ਨਹੀਂ ਦਿਓਗੇ, ਹੋਰ ਕਿਹਨੂੰ ਦਿਓਗੇ? ਸਾਡਾ ਪੈਸਾ ਸਾਡਾ ਦਿਓ, ਸਾਡਾ ਰੂਰਲ ਡਿਵੈਲਪਮੈਂਟ ਫੰਡ ਦਿਓ, ਸਾਡਾ ਐਨਐਚਆਰਐਲਐਮ ਦਾ ਪੈਸਾ ਦਿਓ, ਸਾਡਾ ਜੀਐਸਟੀ ਦਾ ਪੈਸਾ ਦਿਓ ਬਕਾਇਆ। ਉਹ ਤਾਂ ਤੁਸੀਂ ਦਿੰਦੇ ਨਹੀਂ, ਉਹਦੇ ਲਈ ਤਾਂ ਤੁਹਾਡੇ ਅੱਖ 'ਚ ਸੂਰ ਦਾ ਵਾਲ ਹੈ। ਤੇ ਜੇ ਅੱਜ ਗੱਲ ਕਰਦੇ ਹੋ, ਅੱਜ ਆਪਣੀ ਝੂਠੀ ਰਾਜਨੀਤੀ ਚਮਕਾਉਣ ਲਈ ਆ ਤੁਸੀਂ ਫਰੇਬੀ ਗੱਲਾਂ, ਝੂਠੀਆਂ ਗੱਲਾਂ ਕਰਦੇ ਹੋ ਕਿ ਜੀ ਅਸੀਂ ਡਾਇਰੈਕਟ ਪੈਸੇ ਪਾਵਾਂਗੇ, ਅਲੱਗ ਤੋਂ ਵਿਧਾਨ ਸਭਾ ਚਲਾਵਾਂਗੇ। ਸੋ ਮੈਂ ਸਖਤ ਸ਼ਬਦਾਂ 'ਚ ਇਸ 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 ਦੀ ਨਿਖੇਧੀ ਕਰਦਾ ਔਰ ਮੈਂ ਇਹਨੂੰ ਸਖਤ ਸ਼ਬਦਾਂ ਦੇ ਵਿੱਚ ਇਹ ਕਹਿਣਾ, ਅੱਜ ਸੀਰੀਅਸ ਕੰਸਰਨ ਦੀ ਜ਼ਰੂਰਤ ਹੈ ਪੰਜਾਬ ਨੂੰ, ਉਰੇ ਆਣ ਵਿਧਾਨ ਸਭਾ ਦੇ ਵਿੱਚ ਬੈਠ ਕੇ ਗੱਲਬਾਤ ਕਰਨ। ਬਹੁਤ ਬਹੁਤ ਧੰਨਵਾਦ।